ਚਾਹੀਦਾ। ਦੇਖੋ, ਗੱਲ ਇਹ, ਤੁਹਾਡੇ ਪੈਸੇ ਲੱਗ ਰਹੇ ਤੇ ਮੈਨੂੰ ਮਹਿਸੂਸ ਹੁੰਦੇ, ਪਸ਼ੂ ਦੀ ਸਿਹਤ ਖਰਾਬ ਹੋ ਰਹੀ ਹੈ, ਤੁਹਾਡੇ ਪੈਸੇ ਖਰਾਬ ਹੋ ਰਹੇ। ਪੁਰਾਣਾ ਟਾਈਮ ਨਹੀਂ ਹੈਗਾ ਜੀ। ਤਾਜ਼ੇ ਸੂਏ ਪਸ਼ੂ ਨੂੰ ਗੱਭਣ ਹੋਣ ਤੱਕ, ਜਦੋਂ ਚੈੱਕ ਪਾਸ ਹੋ ਜੇ, ਕਿਲੋ ਤੋਂ ਵੱਧ ਤੂੜੀ ਨਾ ਦਿਓ। ਇੱਕ ਵਾਰੀ ਕਰਕੇ ਦੇਖ ਲਓ, ਫਾਇਦਾ ਲੱਗਿਆ ਕਰ ਲਓ, ਨਹੀਂ ਤਾਂ ਨਾ ਕਰ ਲਓ। ਯਾਰ, ਤਿੰਨ ਮਹੀਨੇ 'ਚ ਕੀ ਹੋ ਜਾਣਾ? ਉਹਨੂੰ ਸਿਰਫ ਹਜਮ ਹੋਣ ਯੋਗ ਵਧੀਆ ਕੁਆਲਿਟੀ ਦੀ ਖੁਰਾਕ ਦਿਓ, ਵਧੀਆ ਫੀਡ। ਤਾਜ਼ੇ ਸੂਏ ਪਸ਼ੂ ਨੂੰ ਕੀ ਹੈ, ਜੇ ਮੰਨ ਲਓ ਉਹਨੇ ਪੰਜ ਛੇ ਕਿਲੋ ਫੀਡ ਖਾਣੀ ਹੈ, ਡੇਢ ਤੋਂ ਦੋ ਕਿਲੋ ਮੱਕੀ ਦਿਓ ਵਧੀਆ ਕੁਆਲਿਟੀ ਦੀ, ਡੇਢ ਦੋ ਕਿਲੋ ਨੂੰ ਵਧੀਆ ਕੁਆਲਿਟੀ ਦੀ ਸਰੋਂ ਦੀ ਖਲ ਦਿਓ। ਸਾਡੀ ਆਪਣੀ ਖਲ ਹੈ, ਹੁਣ ਕੌੜੀ ਕੌੜੀ ਖਲ ਲਾਣਾ ਛੱਡ ਦਿਓ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਨਾਲ ਉਹਨੂੰ ਥੋੜੀ ਬਹੁਤੀ ਜੇ ਵਧੀਆ ਵਹਿੜੀ ਹੈ, ਵਧੀਆ ਝੋਟੀ ਹੈ, ਉਹਨੂੰ ਸੋਇਆਬੀਨ ਦੀ ਖਲ ਪਾਓ, ਚੋਕਰ ਪਾ ਲਓ ਵਧੀਆ ਕਿਲੋ। ਛਿਲਕਾ ਜਿਹੜਾ ਹੈਗਾ, ਜਿਹੜਾ ਫਾਈਬਰ ਪਸ਼ੂ ਨੂੰ ਚਾਹੀਦਾ, ਉਹ ਤੂੜੀ ਤੋਂ ਨਹੀਂ ਵਧੀਆ ਕੁਆਲਿਟੀ ਦਾ ਰੇਸ਼ਾ ਮਿਲਣਾ, ਉਹ ਮਿਲਣਾ ਤੁਹਾਡਾ ਛੋਲਿਆਂ ਦਾ ਛਿਲਕਾ ਬਹੁਤ ਵਧੀਆ ਤੇ ਸਭ ਤੋਂ ਵਧੀਆ ਸੋਇਆਬੀਨ ਦਾ ਛਿਲਕਾ। ਜਿਹੜੇ ਛਿਲਕੇ ਤੋਂ ਊਰਜਾ ਮਿਲੇ, ਜਿਹੜਾ ਛਿਲਕਾ ਸੌਖਾ ਹਜਮ ਹੋਵੇ। ਸੋ ਇਹੀ ਤਾਜ਼ੇ ਸੂਏ ਪਸ਼ੂ ਦਾ ਫਾਰਮੂਲਾ। ਦੋ ਸੌ ਢਾਈ ਸੌ ਗ੍ਰਾਮ ਉਹਨੂੰ ਪ੍ਰੀਮਿਕਸ ਦਿਓ ਵਧੀਆ ਕੁਆਲਿਟੀ ਦਾ, ਸੌ ਗ੍ਰਾਮ ਉਹਨੂੰ ਬਫਰ ਦਿਓ। ਬਫਰ ਬਹੁਤ ਜ਼ਰੂਰੀ ਹੈ। ਬਫਰ ਦੇ ਵਿੱਚ ਦੇਖੋ ਕੀ ਹੁੰਦਾ, ਹੁਣ ਤਾਂ ਵੈਸੇ ਐਡਵਾਂਸਮੈਂਟ ਬਹੁਤ ਹੋ ਗਈ, ਦੋ ਤਿਹਾਈ ਮਿੱਠਾ ਸੋਡਾ ਹੁੰਦਾ ਹੈ, ਇੱਕ ਤਿਹਾਈ ਉਹਦੇ ਵਿੱਚ ਤੀਹ ਪਰਸੈਂਟ ਮੈਗਨੀਸ਼ੀਅਮ ਆਕਸਾਈਡ ਹੁੰਦਾ ਹੈ। ਜੇ ਤੁਸੀਂ ਪਸ਼ੂ ਸਹੀ ਤਰੀਕੇ ਨਾਲ ਪਾਲਣੇ ਆ, ਵੀਹ ਪੰਜਾਹ ਕਿਲੋ ਬਫਰ ਤੇ ਪੰਦਰਾਂ ਵੀਹ ਕਿਲੋ ਪ੍ਰੀਮਿਕਸ ਆਪਣੇ ਘਰ ਲਿਆ ਕੇ ਰੱਖੋ। ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ, ਖੁਰਾਕੀ ਜ਼ਰੂਰਤਾਂ ਨਹੀਂ ਪੂਰੀਆਂ। ਨਹੀਂ ਬਣਾਓ। ਜੇ ਤੁਹਾਡਾ ਪਸ਼ੂ ਦਸ ਕਿਲੋ ਫੀਡ ਖਾ ਰਿਹਾ ਨਾ, ਅਸੀਂ ਕੀ ਕਰਦੇ ਹਾਂ, ਦੇਖੋ, ਅੱਧਾ ਕਿਲੋ ਬਫਰ ਪਾ ਲੈਂਦੇ ਹਾਂ ਫੀਡ ਦੇ ਵਿੱਚ। ਸਾਰੇ ਬਹੁਤ ਸਾਰੇ ਬੰਦੇ ਇੱਥੇ ਬੈਠੇ ਜਿਹੜੇ, ਅੱਧਾ ਕਿਲੋ ਫੀਡ ਜਿਹੜਾ ਹੈਗਾ, ਉਹਨੂੰ ਪੰਜਾਹ ਗ੍ਰਾਮ ਤੋਂ ਵੱਧ ਬਫਰ ਨਹੀਂ ਜਾ ਰਿਹਾ ਦਸ ਕਿਲੋ 'ਚ। ਦਸ ਕਿਲੋ ਫੀਡ ਵਾਲੇ ਨੂੰ ਦੋ ਸੌ ਗ੍ਰਾਮ ਬਫਰ ਚਾਹੀਦਾ। ਹੁਣ ਦੋ ਸੌ ਗ੍ਰਾਮ ਬਫਰ ਦੇਖਿਆ ਜਾਵੇ ਤਾਂ ਦਸ ਰੁਪਏ ਦੀ, ਪੰਦਰਾਂ ਰੁਪਏ ਦੀ ਚੀਜ਼ ਹੈ, ਪਰ ਕਿਉਂਕਿ ਇਹ ਜੁਗਾੜੀ ਕਰਨ ਵਾਲੇ ਪਸ਼ੂ ਹੈ, ਇਹਨਾਂ ਨੂੰ ਬਫਰ ਤੇ ਲਾਈਵ ਯੀਸਟ ਦਿੱਤੇ ਬਿਨਾਂ ਇਹਨਾਂ ਦਾ ਗੁਜ਼ਾਰਾ ਨਹੀਂ ਚੱਲਣਾ ਹੈ। ਲੋਕ ਦੇ ਵਿੱਚ ਕਈ ਮੈਨੂੰ ਇਹ ਵੀ ਲੋਕ ਦੱਸਦੇ ਜੀ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈਗਾ। ਦੇਖੋ, ਬਰਸੀਮ ਦੇ ਵਿੱਚ ਇੱਕ ਕੈਮੀਕਲ ਹੁੰਦੇ ਆ, ਉਹਨੂੰ ਸੈਪੋਨਿਨ ਕਹਿ ਦਿੰਦੇ ਆ। ਉਹਦੇ ਨਾਲ ਕੀ ਹੁੰਦਾ, ਫਾਰਾ ਬਹੁਤ ਜ਼ਿਆਦਾ ਹੁੰਦਾ। ਫਾਰਾ ਹੋਣ ਨਾਲ ਬਦਹਜਮੀ ਹੁੰਦੀ ਹੈ। ਬਦਹਜਮੀ ਦੀ ਕੋਈ ਦਵਾਈ ਨਹੀਂ ਹੈਗੀ। ਅਸੀਂ ਕੀ ਕਰਨਾ ਹੈ, ਬਰਸੀਮ ਨੂੰ ਸੁਕਾਉਣਾ ਸ਼ੁਰੂ ਕਰੋ, ਧੁੱਪ ਲਵਾਉਣਾ ਸ਼ੁਰੂ ਕਰੋ, ਕਰਕੇ ਦੇਖ ਲਓ ਇੱਕ ਵਾਰੀ, ਨਹੀਂ ਠੀਕ ਲੱਗਿਆ ਅਗਲੇ ਵਾਰੀ ਨਾ ਕਰਿਓ। ਜਿੰਨੀ ਦੇਰ ਤੱਕ ਉਹਦਾ ਫੰਗਸ ਦਾ ਲੈਵਲ, ਪਾਣੀ ਦਾ ਲੈਵਲ ਉਹ 'ਚ ਨਹੀਂ ਘਟਦਾ, ਠੰਡਾ ਗਿੱਲਾ ਬਰਸੀਮ ਜਿਹ 'ਚ ਅੱਸੀ ਪਚਾਸੀ ਪਰਸੈਂਟ ਪਾਣੀ ਹੈ, ਉਹਨੇ ਪਸ਼ੂ ਦਾ ਟੈਂਪਰੇਚਰ ਘਟਾਉਣਾ ਹੈ, ਪਸ਼ੂ ਦਾ ਤਾਪਮਾਨ ਘਟਾਉਣਾ ਹੈ, ਪਸ਼ੂ ਦਾ ਗਲੂਕੋਜ਼ ਲੈਵਲ ਘਟਾਉਣਾ ਹੈ, ਪਸ਼ੂ ਦੀ ਬਦਹਜਮੀ ਕਰਨੀ ਹੈ। ਉਹਨੂੰ ਬਫਰ ਤੇ ਲਾਈਵ ਯੀਸਟ ਦੇਣਾ ਯਕੀਨੀ ਬਣਾਓ। ਦੇਖੋ, ਸਾਡੇ ਪਹਿਲਾਂ ਕੀ ਗੱਲ ਕਰਦੇ ਹੁੰਦੇ ਸੀ, ਅਸੀਂ ਕਹਿੰਦੇ ਸੀ ਜੀ ਵੀ ਜੇ ਤੀਹ ਕਿਲੋ ਬਰਸੀਮ ਪਾਉਣਾ ਤਾਂ ਤਿੰਨ ਕਿਲੋ ਤੂੜੀ ਪਾ ਦੇ ਵਿੱਚ। ਬਿਲਕੁਲ ਨਹੀਂ ਕਰਨਾ ਏਦਾਂ।
ਇੱਕ ਤਾਂ ਬਰਸੀਮ ਹੀ ਨਹੀਂ ਪਹਿਲਾਂ ਹਜਮ ਹੋ ਰਿਹਾ, ਉੱਪਰ ਦੀ ਅਸੀਂ ਤੂੜੀ ਪਾਤੀ ਵਿੱਚ ਤਿੰਨ ਕਿਲੋ, ਨਹੀਂ ਗੱਲ ਬਣਨੀ। ਉਹ ਚ ਬਫਰ ਪਾਓ, ਲਾਈਵ ਯੀਸਟ ਪਾਓ ਦਸ ਗ੍ਰਾਮ ਰੋਜ਼ ਦਾ। ਥੋੜੇ ਦਿਨ 'ਚ ਹੀ ਤੁਸੀਂ ਦੇਖੋਗੇ ਵੀ ਤੁਹਾਡੇ ਪਸ਼ੂ ਦਾ ਪੇਟ ਸਹੀ ਰਹਿਣਾ ਸ਼ੁਰੂ ਹੋ ਗਿਆ। ਪਰ ਜ਼ਰੂਰੀ ਚੀਜ਼ ਕੀ ਹੈ? ਪਸ਼ੂ ਦੇ ਥੱਲੇ ਪਰਾਲੀ ਹੋਣੀ ਚਾਹੀਦੀ। ਸਾਡੇ ਨਾ ਅਸੀਂ ਗੱਦਿਆਂ ਤੇ ਇੰਨੇ ਜ਼ਿਆਦਾ ਨਿਰਭਰ ਹੋ ਗਏ ਵੀ ਸਾਨੂੰ ਲੱਗ ਗਿਆ ਨਾ, ਜਿਵੇਂ ਹੁਣ ਗੱਦੇ ਜਿਵੇਂ ਹੁੰਦੇ ਆ ਨਾ, ਜਿਵੇਂ ਸਾਡੇ ਗੱਡੀਆਂ ਦੇ ਟਾਇਰ ਹੁੰਦੇ ਆ, ਗੱਦੇ ਇਦਾਂ ਹੁੰਦੇ ਆ। ਕਦੇ ਤਾਂ ਬਦਲੇ ਜਾਣੇ ਚਾਹੀਦੇ ਆ। ਘਸ ਗਏ, ਇੱਕ ਦੇ ਦੋ ਗੱਦੇ ਬਣ ਗਏ, ਹਲੇ ਵੀ ਉਹੀ ਗੱਦਾ ਚੱਲ ਰਿਹਾ। ਉਹਦੀ ਗੁੱਡੀ ਘਸ ਗਈ, ਹਲੇ ਵੀ ਉਹੀ ਗੱਦਾ ਚੱਲ ਰਿਹਾ। ਯਾਰ ਕਿਉਂ ਬੇੜਾ ਗਰਕ ਕਰ ਰਹੇ ਅਸੀਂ ਆਪਣੇ ਪਸ਼ੂਆਂ ਦਾ? ਬਰਫ ਵਰਗੇ ਠੰਡੇ ਗੱਦੇ ਜਿਹੜੇ ਪੱਥਰ ਵਰਗੇ ਸਖਤ ਹੋ ਗਏ, ਪਸ਼ੂਆਂ ਦੇ ਗੋਡੇ ਖਰਾਬ ਹੋ ਰਹੇ ਤੇ ਠੰਡ ਚੜ ਰਹੀ ਹੈ। ਤੁਸੀਂ ਦੇਖੋ ਤਾਂ ਸਹੀ, ਤੁਸੀਂ ਮੈਨੂੰ ਦੱਸੋ, ਜਦੋਂ ਪਸ਼ੂ ਨੂੰ ਠੰਡ ਚੜ ਰਹੀ ਹੈ, ਪਸ਼ੂ ਡਾਊਨ ਹੁੰਦਾ ਲਓ। ਕੀ ਜਦੋਂ ਸਾਨੂੰ ਠੰਡ ਲੱਗਦੀ ਹੈ, ਅਸੀਂ ਟੀਕਾ ਲਵਾਉਣੇ ਜਾਂ ਰਜਾਈ ਲੈਂਦੇ ਜਾਂ ਹੀਟਰ ਲਾਉਣੇ? ਸਿੱਧੀਆਂ ਸਿੱਧੀਆਂ ਗੱਲਾਂ ਅਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ? ਪਸ਼ੂ ਦੇ ਥੱਲੇ ਪਰਾਲੀ ਪਾਓ, ਹਵਾ ਸਿੱਧੀ ਨਾ ਲੱਗੇ, ਹੀਟਰ ਲਾ ਲਓ। ਬਿਜਲੀ ਹੁਣ ਤਾਂ ਛੇ ਛੇ ਸੌ ਯੂਨਿਟ ਹਰੇਕ ਨੂੰ ਫ੍ਰੀ ਹੈ, ਦੋ ਦੋ ਮੀਟਰ ਸਭ ਨੇ ਲਵਾਏ ਵੇ, ਸਭ ਨੂੰ ਪਤਾ ਹੈ। ਹੀਟਰ ਲਵਾ ਲਓ, ਕੁਛ ਨਹੀਂ ਫਰਕ ਪੈਣ ਲੱਗਿਆ, ਬਹੁਤ ਸਾਰੇ ਪੈਸੇ ਬਚ ਜਾਣਗੇ। ਖੁਰਾਕੀ ਮਸਲੇ ਹੈ, ਨਹੀਂ ਦਵਾਈ ਨਾਲ ਹੱਲ ਹੋਣੇ। ਗੁੜ ਸ਼ੱਕਰ ਦੀ ਵਰਤੋਂ ਯਕੀਨੀ ਬਣਾਓ। ਤਾਜ਼ੇ ਸੂਏ ਪਸ਼ੂ ਨੂੰ ਜਿੰਨੀ ਦੇਰ ਤੱਕ ਉਹ ਵਧੀਆ ਖੁੱਲ ਕੇ ਹੀਟ 'ਚ ਨਹੀਂ ਆ ਰਿਹਾ, ਗੱਭਣ ਨਹੀਂ ਹੋ ਰਿਹਾ, ਕਿਲੋ ਡੇਢ ਕਿਲੋ ਗੁੜ ਦੇਣਾ ਯਕੀਨੀ ਬਣਾਓ। ਕੋਈ ਢੋਲੀ ਕੇਨੀ ਗੁੜ ਦਾ ਮੁਕਾਬਲਾ ਨਹੀਂ ਕਰ ਸਕਦੀ। ਮੈਂ ਲੋਕਾਂ ਨੂੰ ਕਹਿਣਾ ਵੀ ਸ਼ੀਰਾ ਜਿਹੜਾ ਹੈਗਾ ਨਾ, ਅਸੀਂ ਕਿੱਦਾਂ ਸਾਡਾ ਇੱਕ ਸਾਡੇ ਦਿਮਾਗ 'ਚ ਇੱਦਾਂ ਬਣ ਗਿਆ ਵੀ ਸ਼ੀਰਾ ਪੰਜ ਕਿਲੋ ਛੇ ਕਿਲੋ ਤੋਂ ਵੱਧ ਪਾਉਣਾ ਹੀ ਨਹੀਂ ਫੀਡ 'ਚ। ਫਿਰ ਕੀ ਕਹਿਣਾ, ਗਰਮ ਹੁੰਦਾ। ਉਹ ਗਰਮੀ ਤਾਂ ਚਾਹੀਦਾ ਹੁਣ, ਹੁਣ ਨਹੀਂ ਤਾਂ ਗਰਮ ਦਿਓਗੇ ਤਾਂ ਕਦੋਂ ਦਿਓਗੇ? ਸੱਤ ਅੱਠ ਦਸ ਕਿਲੋ ਤੱਕ ਸ਼ੀਰਾ ਪਾਓ। ਜੇ ਸੱਤ ਅੱਠ ਦਸ ਕਿਲੋ ਨਹੀਂ ਫੀਡ 'ਚ ਪਾ ਰਹੇ ਹੋ, ਖੁਰਲੀ ਦੇ ਵਿੱਚ ਦੋ ਢਾਈ ਕਿਲੋ ਸ਼ੀਰਾ ਚੰਗੀ ਤਰ੍ਹਾਂ ਪੱਠਿਆਂ 'ਚ ਰਲਾ ਕੇ ਵਧੀਆ ਕੁਆਲਿਟੀ ਦਾ ਪਸ਼ੂ ਨੂੰ ਦਿਓ। ਪਰ ਯਾਦ ਰੱਖੋ, ਜਦੋਂ ਸ਼ੀਰਾ ਵਰਤਣਾ ਹੈ, ਬਫਰ ਤੇ ਲਾਈਵ ਯੀਸਟ ਵਰਤਣਾ ਜ਼ਰੂਰੀ ਹੈ। ਨਹੀਂ ਕੰਮ ਚੱਲਣਾ ਤੁੱਕੇ ਨਾਲ, ਵਿਗਿਆਨਕ ਸੋਚ ਅਪਣਾਉਣੀ ਪੈਣੀ ਹੈ। ਬਫਰ ਨੇ ਇਹ ਯਕੀਨੀ ਬਣਾਉਣਾ ਹੈ ਵੀ ਪਸ਼ੂ ਦੇ ਪੇਟ ਦਾ ਜਿਹੜਾ ਤੇਜ਼ਾਬੀਪਣ ਹੈ ਉਹ ਸਹੀ ਰਹੇ। ਤੇਜ਼ਾਬੀਪਣ ਹੈ ਪੇਟ ਦਾ ਜਿਹਨੇ ਪਸ਼ੂ ਦੇ ਸੂਏ ਘਟਾਉਣੇ ਹੈ, ਜਿਹਦੇ ਕਰਕੇ ਪਸ਼ੂ ਦੇ ਪੈਰ ਗਲਦੇ ਹੈ, ਜਿਹਦੇ ਕਰਕੇ ਫੈਟ ਘਟਦੀ ਹੈ ਸਾਡੀ, ਜਿਹਦੇ ਕਰਕੇ ਐਸਐਨਐਫ ਘਟਦੀ ਹੈ। ਹੁਣ ਲੋਕਾਂ ਲੋਕੀ ਅਕਸਰ ਸ਼ਿਕਾਇਤ ਕਰਦੇ ਆ, ਸਾਡੀ ਫੈਟ ਨਹੀਂ ਪੂਰੀ ਆਉਂਦੀ, ਸਾਡੀ ਐਸਐਨਐਫ ਨਹੀਂ ਪੂਰੀ ਆਉਂਦੀ। ਇੱਕੋ ਹੀ ਕਾਰਨ ਹੈ ਵੀ ਅਸੀਂ ਪਸ਼ੂ ਨੂੰ ਬਫਰ ਪੂਰਾ ਨਹੀਂ ਦੇ ਰਹੇ। ਦੂਜੀ ਗੱਲ, ਬੜੀ ਜ਼ਰੂਰੀ ਗੱਲ ਮੈਂ ਕਰਨਾ ਚਾਹੁੰਦਾ, ਮੇਰੇ ਬੜੇ ਬੜੇ ਬਾਰ-ਬਾਰ ਮੇਰੇ ਸਾਹਮਣੇ ਮਸਲਾ ਲਿਆਂਦਾ ਗਿਆ ਇਹ।
ਲੋਕ ਇਹ ਸ਼ਿਕਾਇਤ ਕਰਦੇ ਵੀ ਪਸ਼ੂ ਦੀਆਂ ਤਾਰਾਂ ਸਾਫ਼ ਨਹੀਂ ਹੈਗੀਆਂ। ਤੁਹਾਨੂੰ ਸਮੱਸਿਆ ਆਉਂਦੀ ਹੈ ਜੀ ਇਹ?
ਹਾਂਜੀ ਹਾਂਜੀ।
ਤਾਰਾਂ ਸਾਫ਼ ਨਹੀਂ ਹੈਗੀਆਂ। ਦੇਖੋ, ਇੱਕ ਮੇਰੀ ਗੱਲ ਯਾਦ ਰੱਖਿਓ, ਤਾਰਾਂ ਸਾਫ਼ ਨਾ ਹੋਣ ਦਾ ਮਤਲਬ ਕਦੇ ਨਹੀਂ ਹੈਗਾ ਵੀ ਬੱਚੇਦਾਨੀ 'ਚ ਇਨਫੈਕਸ਼ਨ, ਇਹ ਨਹੀਂ ਹੈਗਾ। ਜੇ ਤਾਰਾਂ ਸਾਫ਼ ਨਹੀਂ ਹੈਗੀਆਂ ਤਾਂ ਦੋ ਚੀਜ਼ਾਂ ਬੜੀਆਂ ਸਪਸ਼ਟ ਹੈ, ਇਹ ਯਾਦ ਰੱਖਿਓ, ਦੋ ਚੀਜ਼ਾਂ ਬਿਲਕੁਲ ਸਪਸ਼ਟ ਹੈ। ਪਹਿਲਾ ਕਾਰਨ ਪਸ਼ੂ 'ਚ ਲਘੂ ਤੱਤਾਂ ਦੀ ਘਾਟ, ਜਿਹੜਾ ਆਪਾਂ ਗੱਲ ਕਰਦੇ ਹਾਂ zinc, copper, cobalt, manganese, iodine, iron, chromium, selenium। ਦੂਜਾ ਕਾਰਨ ਕੀ ਹੈ? ਤੁਹਾਡੇ ਪਸ਼ੂ 'ਚ ਪ੍ਰੋਟੀਨ ਦੀ ਘਾਟ ਹੈ, ਵਧੀਆ ਕੁਆਲਿਟੀ ਦੀ ਖਲ ਨਹੀਂ ਪੈ ਰਹੀ, ਦਵਾਈ ਬਣਾਉਣ ਵਾਲਾ ਮਸਲਾ ਨਹੀਂ ਹੈਗਾ। ਤੀਜਾ ਕਾਰਨ ਕੀ ਹੋ ਸਕਦਾ ਹੈ? ਜਿਹੜਾ ਖਾਸ ਕਰਕੇ ਅੱਤ ਦੀ ਗਰਮੀ, ਜਿਹੜੀ ਸੁੱਕੀ ਗਰਮੀ ਹੁੰਦੀ ਹੈ ਜਾਂ ਅੱਤ ਦੀ ਸਰਦੀ 'ਚ ਦੇਖਿਆ ਜਾਂਦਾ, ਉਹ ਹੈਗਾ ਵੀ ਪਸ਼ੂ ਦੇ ਖੂਨ 'ਚ ਯੂਰੀਆ ਵੱਧ ਰਿਹਾ। ਉਹਦੀ ਕੀ ਪੱਕੀ ਨਿਸ਼ਾਨੀ ਹੈ? ਪਸ਼ੂ ਦੇ ਖੂਨ, ਉਹਦਾ ਮਤਲਬ ਇਹ ਨਹੀਂ ਹੈਗਾ ਵੀ ਫੀਡ 'ਚ ਯੂਰੀਆ ਪਾਇਆ ਹੋਇਆ। ਫਿਰ ਮੇਰੀ ਗੱਲ ਧਿਆਨ ਨਾਲ ਸੁਣ ਲਓ, ਕਿਤੇ ਹੋਰ ਅਸਲੀ ਕਾਰਨ ਲੱਭੀਏ। ਜਦੋਂ ਜ਼ਿਆਦਾ ਸਰਦੀ ਪੈਂਦੀ ਹੈ ਜਾਂ ਜ਼ਿਆਦਾ ਗਰਮੀ ਪੈਂਦੀ ਹੈ, ਉਦੋਂ ਪੌਦਿਆਂ ਦੇ ਵਿੱਚ ਜਿਹੜੀ ਭੋਜਨ ਪੈਦਾ ਕਰਨ ਦੀ ਪ੍ਰਕਿਰਿਆ ਹੁੰਦੀ ਹੈ, ਜਿਹਨੂੰ ਫੋਟੋਸਿੰਥੇਸਿਸ ਕਹਿ ਦਿੰਦੇ ਅਸੀਂ, ਉਹ ਬੰਦ ਹੋ ਜਾਂਦੀ ਹੈ। ਸਾਡਾ ਪੱਕਾ ਹੀ ਹੈਗਾ ਵੀ ਬਰਸੀਮ ਥੋੜਾ ਜਿਹਾ ਰੁਕਿਆ ਤੇ ਯੂਰੀਆ ਪਾਤਾ ਚੱਕ ਕੇ, ਸੀਗੀ ਘਾਟ ਉਹ ਮੈਂਗਨੀਜ਼ ਦੀ, ਅਸੀਂ ਯੂਰੀਆ ਪਾਤਾ ਚੱਕ ਕੇ ਉੱਥੇ। ਉਹਦੇ ਨਾਲ ਕੀ ਹੁੰਦਾ ਹੈ? ਪਸ਼ੂ ਦੇ ਖੂਨ 'ਚ ਯੂਰੀਆ ਵੱਧ ਜਾਂਦਾ ਹੈਗਾ। ਉਹਦਾ ਹੱਲ ਕੀ ਹੈ? ਦੇਖੋ, ਗਲਤੀ ਕੀ ਹੁੰਦੀ ਹੈ ਵੀ ਜਦੋਂ ਤਾਜ਼ਾ ਸੂਇਆ ਪਸ਼ੂ ਹੈ, ਅਸੀਂ ਕੀ ਕਰਦੇ ਹਾਂ ਵੀ ਵਧੀਆ ਕੰਪਨੀ ਦੀ ਫੀਡ ਲੈ ਆਂਦੀ ਜੀ, ਕਿਉਂਕਿ ਸਾਨੂੰ ਹੁੰਦਾ ਹੁਣ ਦੁੱਧ ਕੱਢ ਲਈਏ। ਫਿਰ ਬਾਪੂ ਕਹਿੰਦਾ ਵੀ ਯਾਰ ਫੀਡ ਨਾਲ ਗੱਲ ਨਹੀਂ ਬਣਨੀ, ਖਲ ਦੀ ਬੋਰੀ ਲੈ ਕੇ ਆਉਣੀ ਹੈ ਨਾਲ, ਖਲ ਜਾਂ ਬੜੇਵੇਂ ਕੁਛ ਵੀ ਹੈ ਨਾ, ਚਲੋ ਆਪਾਂ ਕਹਿੰਦਾ ਖਲ ਦੀ ਬੋਰੀ ਲੈ ਆਂਦੀ। ਉਧਰੋਂ ਬਰਸੀਮ ਪੈ ਰਿਹਾ ਜਿਹਦੇ ਵਿੱਚ ਸਤਾਰਾਂ ਅਠਾਰਾਂ ਪਰਸੈਂਟ ਪ੍ਰੋਟੀਨ ਹੈ ਸਾਡੀ। ਇਹ ਸਾਰੀਆਂ ਚੀਜ਼ਾਂ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਖੂਨ ਦੇ ਵਿੱਚ ਯੂਰੀਆ ਵੱਧ ਜਾਂਦਾ ਹੈ। ਲੱਛਣ ਕੀ ਮਿਲੂਗਾ? ਤੁਸੀਂ ਦਵਾਈ ਭਰਾ ਭਰਾ ਹੋ ਜਾਂਦੇ, ਤਾਰਾਂ ਸਾਫ਼ ਨਹੀਂ ਹੈਗੀਆਂ। ਪਸ਼ੂ ਦੇ ਬਾਰ-ਬਾਰ ਥਣਾਂ 'ਚੋਂ ਛਿੱਦੀਆਂ ਆਉਣੀਆਂ, ਪੋਣੀ ਦੇ ਵਿੱਚ ਛਿੱਦੀਆਂ ਰਹਿ ਜਾਣੀਆਂ, ਦੁੱਧ ਪਤੀਲੇ ਦੇ ਨਾਲ ਲੱਗਣਾ, ਪਤੀਲਾ ਸਾਫ਼ ਨਾ ਹੋਣਾ, ਮਤਲਬ ਖੂਨ 'ਚ ਯੂਰੀਆ ਵਧਿਆ ਹੋਇਆ। ਟੈਸਟ ਕਰਾ ਸਕਦੇ ਬੰਦਿਆਂ ਲਈ ਲੈਬੋਰਟਰੀ 'ਚ ਕੋਈ ਵੱਡੀ ਗੱਲ ਨਹੀਂ। ਜਦੋਂ ਪੱਠੇ ਪਾਤੇ, ਮਤਲਬ ਸਵੇਰੇ ਸੱਤ ਵਜੇ ਪੱਠੇ ਪਾਤੇ, ਸਾਢੇ ਅੱਠ ਨੌ ਵਜੇ, ਡੇਢ ਦੋ ਘੰਟੇ ਬਾਅਦ ਉਹਦਾ ਖੂਨ ਦਾ ਸੈਂਪਲ ਟੈਸਟ ਕਰਾ ਲਓ। ਜੇ ਯੂਰੀਆ ਪੱਚੀ ਤੀਹ ਮਿਲੀਗ੍ਰਾਮ ਤੋਂ ਜ਼ਿਆਦਾ ਆ ਰਿਹਾ, ਮਤਲਬ ਕਿ ਵਧਿਆ ਹੋਇਆ। ਪਰ ਹੱਲ ਕੀ ਹੈ? ਪਹਿਲਾ ਹੱਲ ਉਹੀ ਹੈ ਵੀ ਪ੍ਰੋਟੀਨ ਦੀ ਸਿੱਧੀ ਵਰਤੋਂ ਹੈ ਜਿਹੜੀ ਫੀਡ ਸੰਤੁਲਿਤ ਪਾ ਰਹੇ ਸੀ, ਪਰ ਪ੍ਰੋਟੀਨ ਐਕਸਟਰਾ ਖਲ ਵਗੈਰਾ ਨਹੀਂ ਦੇਣੀ। ਗੁੜ ਸ਼ੱਕਰ ਜਿਹੜਾ ਹੈਗਾ ਉਹ ਦੇਣਾ, ਕਿਉਂਕਿ ਗੁੜ ਸ਼ੱਕਰ ਦੇ ਨਾਲ ਜਿਹੜਾ ਯੂਰੀਆ ਦਾ ਲੈਵਲ ਘਟਣਾ। ਊਰਜਾ ਦੀ ਵਧਾਉਣੀ, ਊਰਜਾ ਵਧਾਉਣੀ। ਤੁਸੀਂ ਆਪ ਦੇਖੋਗੇ ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦੋਗੇ, ਵਧੀਆ ਕੁਆਲਿਟੀ ਦਾ ਪ੍ਰੀਮਿਕਸ ਨਾਲ ਦਿਓਗੇ, ਵਧੀਆ ਕੁਆਲਿਟੀ ਦਾ ਬਫਰ ਦਿਓਗੇ, ਤੁਹਾਡੇ ਪਸ਼ੂ ਦੀਆਂ ਤਾਰਾਂ ਸਾਫ਼ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਨਫੈਕਸ਼ਨ ਕਦੋਂ ਹੈ?
ਜਦੋਂ ਜਿਹੜਾ ਪਸ਼ੂ ਦਾ ਡਿਸਚਾਰਜ ਹੈ, ਤਾਰਾਂ ਨੇ, ਉਹ ਫਟੇ ਦੁੱਧ ਵਰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਦੋਂ ਇਨਫੈਕਸ਼ਨ ਅਸੀਂ ਕਹਿ ਸਕਦੇ ਹਾਂ। ਉਹ ਵੀ ਇਨਫੈਕਸ਼ਨ ਜਿਹੜੀ ਹੈਗੀ ਦਵਾਈਆਂ ਭਰਾਉਣ ਨਾਲ ਨਹੀਂ ਜਾਣੀ। ਤੁਸੀਂ ਉਦੋਂ ਪਸ਼ੂ ਦਾ ਸੀਬੀਸੀ ਟੈਸਟ ਕਰਾਓ। ਤੁਹਾਡੇ ਆਲੇ ਦੁਆਲੇ ਬਹੁਤ ਵਧੀਆ ਮਾਹਰ ਹੈਗੇ, ਠੀਕ ਹੈ, ਮੇਰੇ ਨਾਲ ਸਲਾਹ ਕਰ ਸਕਦੇ ਹੋ WhatsApp ਤੇ। ਕਈ ਵਾਰ ਮੇਰੇ ਨਾਲ ਨਹੀਂ ਗੱਲ ਹੁੰਦੀ, ਮੇਥੋਂ ਵੀ ਨਹੀਂ ਮਿਸ ਮਿਸ ਹੋ ਜਾਂਦੇ ਆ ਸਵਾਲਾਂ ਦੇ ਜਵਾਬ। ਤੁਹਾਡੇ ਨੇੜੇ ਆਪਣਾ ਗਗਨ ਚਹਿਲ, ਹੋਰ ਬਹੁਤ ਸਾਰੇ ਹੈਗੇ ਸਾਡੇ ਬੰਦੇ। ਸੀਬੀਸੀ ਚੈੱਕ ਕਰਾਓ ਵੀ ਖੂਨ ਦੇ ਵਿੱਚ ਵਾਕਈ ਇਨਫੈਕਸ਼ਨ ਤਾਂ ਨਹੀਂ ਹੋ ਗਈ ਹੈ। ਜੇ ਖੂਨ 'ਚ ਇਨਫੈਕਸ਼ਨ ਹੋ ਗਈ ਹੈ ਜਾਂ ਖੂਨ ਘਟ ਗਿਆ ਤਾਂ ਉਹਦਾ ਇਲਾਜ ਕਰਾਓ, ਦਵਾਈ ਭਰਾਉਣਾ ਨਹੀਂ ਹੱਲ ਹੈਗਾ। ਪਸ਼ੂ ਦੀ ਖੁਰਾਕ ਸਹੀ ਕਰੋ, ਕਿਉਂਕਿ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਰਹੀ ਹੈ ਪਸ਼ੂ ਦੀ। ਇਹੋ ਜਿਹੇ ਪਸ਼ੂ ਨੂੰ ਹਲਦੀ ਜਿਹੜੀ ਹੈਗੀ ਸਾਡੀ ਦੇਸੀ ਹਲਦੀ, ਨੈਚੁਰਲ ਕੁਦਰਤੀ ਐਂਟੀਬਾਇਓਟਿਕ ਹੈ, ਇੱਕ ਚਮਚਾ ਰੋਜ਼ ਦਾ ਦੇਣਾ ਸ਼ੁਰੂ ਕਰੋ। ਕਰਨਾ ਪੈਣਾ, ਹੋਰ ਕੋਈ ਹੱਲ ਨਹੀਂ ਹੈਗਾ। ਬਾਕੀ ਦੇਖੋ ਜੀ, ਸਮੱਸਿਆਵਾਂ ਬਹੁਤ ਨੇ, ਸਵਾਲ ਬਹੁਤ ਨੇ। ਮੈਂ ਤੁਹਾਨੂੰ ਅਖੀਰ ਤੇ ਇਹੀ ਕਹੂੰਗਾ ਵੀ YouTube channel ਨਾ ਕੋਈ ਪੈਸੇ ਕਮਾਉਣ ਵਾਸਤੇ ਨਹੀਂ ਬਣਾਇਆ, ਤੁਹਾਡੇ ਵਾਸਤੇ ਬਣਾਇਆ। ਬਾਬੇ ਨਾਨਕ ਦੀ ਸੱਚੀ ਸੁੱਚੀ ਸੋਚ ਤੇ ਮੈਂ ਅੱਜ ਕਹਿਣਾ, ਠੋਕ ਕੇ ਪਹਿਰਾ ਦੇਈਦਾ ਜੀ, ਨਾ ਕਿਸੇ ਕੰਪਨੀ ਦਾ ਪ੍ਰਚਾਰ ਕੀਤਾ, ਨਾ ਕਿਸੇ ਦਾ ਕਰਨਾ ਜੀ। ਮੇਰਾ ਜਦੋਂ ਮਰਜ਼ੀ ਖੋਲ ਕੇ ਦੇਖ ਲਓ, ਸਾਢੇ ਤਿੰਨ ਸੌ ਚਾਰ ਸੌ ਵੀਡੀਓ ਹੋ ਗਈ ਹੈ, ਤੁਹਾਡੇ ਵਾਸਤੇ ਬਣਾਈ ਹੈ। ਬਹੁਤ ਸਾਰੇ ਲੋਕ ਸਵਾਲ ਚੱਕਦੇ ਆ, ਕੋਈ ਗੱਲ ਨਹੀਂ, ਸਵਾਲ ਚੱਕਣ ਵਾਲੇ ਵੀ ਚਾਹੀਦੇ, ਕੋਈ ਗੱਲ ਨਹੀਂ, ਜੀ ਆਇਆਂ ਨੂੰ ਉਹਨਾਂ ਦਾ ਵੀ। ਪਰ ਮੈਂ ਚਾਹੁੰਦਾ ਵੀ ਜੋ ਮੈਂ ਦੱਸਿਆ ਉਹਨੂੰ ਲਾਗੂ ਕਰੋ, ਉਹ ਤੇ ਅਮਲ ਕਰੋ। ਤੁਹਾਨੂੰ ਨਹੀਂ ਫਾਇਦਾ ਹੁੰਦਾ ਜੀ, ਹਾਂ ਤੁਸੀਂ ਮੈਨੂੰ ਜ਼ਰੂਰ, ਤੁਹਾਡਾ ਪੂਰਾ ਹੱਕ ਹੈ ਮੈਨੂੰ ਪੁੱਛਣ ਦਾ ਵੀ ਜੀ ਤੁਹਾਡੀ ਗੱਲ ਮੰਨੀ ਸੀ ਪਰ ਸਾਨੂੰ ਫਾਇਦਾ ਨਹੀਂ ਹੋਇਆ। ਖੁਰਾਕੀ ਮਸਲੇ ਜੀ ਖੁਰਾਕ ਨਾਲ ਹੱਲ ਹੋਣੇ ਆ, ਨਾ ਦਵਾਈਆਂ ਨਾਲ ਹੱਲ ਹੋਏ ਆ, ਨਾ ਦਵਾਈਆਂ ਨਾਲ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।